ਪਿੰਡ ਮੂਸਾ ’ਚ ਕਣਕ ਦੀ ਫਸਲ ਨੂੰ ਲੱਗੀ ਭਿਆਨਕ ਅੱਗ। ਇੱਕ ਏਕੜ ਕਣਕ ਦੀ ਫਸਲ ਸੜ ਕੇ ਹੋਈ ਸੁਆਹ। ਪੀੜਤ ਕਿਸਾਨ ਦਾ ਹੋਇਆ ਲੱਖਾਂ ਦਾ ਨੁਕਸਾਨ। ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿੰਡ ਵਿੱਚ ਖੇਤਾਂ 'ਚੋਂ ਅਚਾਨਕ ਅੱਗ ਲੱਗਣ ਦੇ ਕਾਰਨ ਇੱਕ ਏਕੜ ਕਣਕ ਦੀ ਫਸਲ ਅਤੇ ਸੱਤ ਏਕੜ ਦੇ ਕਰੀਬ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਕਿਸਾਨ ਨਾਜ਼ਮ ਸਿੰਘ ਨੇ ਦੱਸਿਆ ਕਿ ਅਚਾਨਕ ਖੇਤਾਂ ਦੇ ਵਿੱਚ ਅੱਗ ਲੱਗਣ ਕਾਰਨ ਜਿੱਥੇ ਉਹਨਾਂ ਦੀ ਕਣਕ ਦੀ ਇੱਕ ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ, ਨਾਲ ਹੀ ਤੂੜੀ ਬਣਾਉਣ ਦੇ ਲਈ ਰੱਖੇ ਸੱਤ ਏਕੜ ਕਣਕ ਦਾ ਨਾੜ ਵੀ ਸੜ ਕੇ ਸੁਆਹ ਹੋ ਗਿਆ। ਉਹਨਾਂ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ, ਕਿਉਂਕਿ ਪਿੰਡ ਵਿੱਚ ਜਦੋਂ ਗੁਰਦੁਆਰਾ ਸਾਹਿਬ ਵਿਖੇ ਅਨਾਉਂਸਮੈਂਟ ਕੀਤੀ ਗਈ ਤਾਂ ਉਹ ਭੱਜ ਕੇ ਖੇਤਾਂ ਵੱਲ ਆਏ ਨੇ, ਤਾਂ ਜਿੱਥੇ ਪਿੰਡ ਵਾਸੀਆਂ ਨੇ ਅੱਗ ਬੁਝਾਉਣ ਦੇ ਵਿੱਚ ਉਹਨਾਂ ਦੀ ਵੱਡੀ ਮਦਦ ਕੀਤੀ ਹੈ, ਉੱਥੇ ਹੀ ਫਾਇਰ ਬ੍ਰਿਗੇਡ ਨੇ ਵੀ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਠੇਕੇ ਤੇ ਜ਼ਮੀਨ ਲੈ ਕੇ ਕਣਕ ਦੀ ਬਿਜਾਈ ਕੀਤੀ ਗਈ ਸੀ, ਪਰ ਅਚਾਨਕ ਅੱਗ ਲੱਗਣ ਕਾਰਨ ਉਹਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਇਸ ਮੌਕੇ ਹੋਰ ਕੀ ਕਿਸਾਨਾਂ ਨੇ ਗੱਲਬਾਤ ਕੀਤੀ ਹੈ, ਤੁਸੀਂ ਆਪ ਹੀ ਸੁਣੋ।
ਨੁਕਸਾਨ ਆ ਤੁਹਾਡੇ ਸਾਹਮਣੇ ਆ ਜੀ, ਆਹ ਕਿੱਲਾ ਡੇਢ ਕਿੱਲਾ ਮੱਚ ਗਿਆ ਜੀ, ਆਹ ਤੁਹਾਡੇ ਸਾਹਮਣੇ ਹੀ ਹੈ ਤਾਂ, ਤੇ ਨਾੜ ਮੱਚ ਗਿਆ ਪੰਜ ਛੇ ਕਿੱਲੇ।
ਹੂੰ। ਕਿਵੇਂ ਅੱਗ ਲੱਗੀ ਸੀ, ਪਤਾ ਲੱਗਿਆ ਕੁਛ?
ਪ- ਪਤਾ ਨਹੀਂ, ਕੋਈ ਅਚਾਨਕ ਲੱਗਿਆ ਜੀ, ਹਜੇ ਪਤਾ ਨਹੀਂ ਗਾ ਕੋਈ ਜੀ। ਪਈ ਤੇ ਇੱਧਰੋਂ ਨੇੜੇ ਲੱਗੀ ਆ, ਅਸੀਂ ਤਾਂ ਘਰੇ ਮਸ਼ੀਨ ਖੋਲ ਰੱਖੀ ਸੀ ਜੀ।
ਕਿਵੇਂ ਪਤਾ ਲੱਗਿਆ ਜੀ?
ਫਿਰ ਸਾਨੂੰ ਮੁੰਡਿਆਂ ਨੇ, ਗੁਆਂਢੀਆਂ ਨੇ ਫੋਨ ਕਰਤਾ ਜੀ, ਕਹਿੰਦੇ ਵੀ ਅੱਗ ਲੱਗ ਗਈ। ਮੈਂ ਅਨਾਉਂਸਮੈਂਟ ਕਰਵਾਤੀ ਸਪੀਕਰ 'ਤੇ, ਇੰਨੇ ਪਿੰਡ ਆ ਗਿਆ, ਟਰੈਕਟਰ ਆ ਗਏ ਤੇ ਕਾਬੂ ਉਹ ਕਰ ਲਈ ਅੱਗ। ਫਿਰ ਇਹਨੇ ਫੇਵਰੇਟ ਆ ਗਈ ਜੀ।
ਕਿੰਨੇ ਬਹੁਤ
ਪਿੰਡ ਨੇ ਬਹੁਤ ਜ਼ਿਆਦਾ ਮਦਦ ਕਰੀ, ਮੈਂ ਸ਼ੁਕਰਗੁਜ਼ਾਰ ਆ ਪਿੰਡ ਦਾ ਜੀ।
ਕਿੰਨੇ ਇੱਕ ਕਿੱਲਾ ਮੱਚ ਗਿਆ ਤੁਹਾਡਾ?
ਹਾਂਜੀ ਹਾਂਜੀ, ਇੱਕ ਏਕੜ ਮੱਚ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਬਸ ਸਰਕਾਰ ਤੋਂ ਵੀ ਮੁਆਵਜ਼ਾ ਦੇ ਦੇ। ਹਾਂਜੀ, ਜਿੰਨਾ ਨੁਕਸਾਨ ਹੋਇਆ ਵਾ। ਹਾਂਜੀ, ਠੇਕੇ ਤੇ ਵਾਹ ਵਾਹਣ ਲਿਆ ਜੀ ਮੈਂ। ਹਾਂਜੀ ਹਾਂਜੀ।
ਬਈ ਨੁਕਸਾਨ ਤਾਂ ਕਿੱਲਾ ਸਵਾ ਕਿੱਲੇ ਦਾ ਵਾਹਣ ਦਾ ਵਿਚਾਰੇ ਦਾ, ਇਹਨੇ ਠੇਕੇ ਤੇ ਵਾਹਣ ਲਿਆ ਸੀਗਾ, ਗਰੀਬ ਬੰਦਾ ਹੈ। ਤੇ ਹੁਣ ਠੇਕਾ ਵੀ ਤੁਹਾਨੂੰ ਪਤਾ ਵੀ ਕਿੰਨਾ ਮਹਿੰਗਾ ਹੁੰਦਾ ਹੈਗਾ। ਇਹਦੇ ਕਿੱਲਾ ਡੇਢ ਕਿੱਲਾ ਇੱਕ ਕਣਕ ਮੱਚ ਗਿਆ, ਪੰਜ ਛੇ ਕਿੱਲੇ ਨਾੜ ਮੱਚ ਗਏ। ਹਾਂ, ਛੇ ਮਹੀਨੇ ਖੇਤੀ, ਹੁਣ ਕੋਈ ਖਰਚੇ ਹੋਰ ਬਹੁਤ ਪੈ ਜਾਂਦੇ ਨੇ, ਕਿੱਥੇ ਆਹ ਨੁਕਸਾਨ ਪੈ ਗਿਆ, ਕਿੱਥੇ ਅਗਲਾ ਹੁਣ ਠੇਕਾ ਭਰੇ ਕੇ ਹੁਣ ਇਹਦਾ ਨੁਕਸਾਨ ਝੱਲੇ।
ਪਤਾ ਲੱਗਿਆ ਕੁਛ ਕਿਵੇਂ ਅੱਗ ਲੱਗੀ?
ਬਾਈ ਕੋਈ ਪਤਾ ਨਹੀਂ ਨਾ, ਸਾਨੂੰ ਫੋਨ ਜਦੋਂ ਗਿਆ ਇੱਥੋਂ ਉਹਦੀ ਲੌਸਮੈਂਟ ਹੋ ਗਈ, ਉਹਦੀ ਅਸੀਂ ਕ- ਕਈਆਂ ਚੱਕ ਕੇ ਕੋਈ ਟਰੈਕਟਰ ਲੈ ਕੇ ਭੱਜੇ ਇੱਥੇ। ਫਿਰ ਆਪਣਾ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ, ਉਹ ਵੀ ਆ ਗਏ। ਪਿੰਡ ਨੇ ਬਹੁਤ ਮਦਦ ਕਰੀ ਹੈ, ਢੋਲ ਲੈ ਕੇ ਉਹਦੀ ਆ ਗਏ।
ਕੀ ਮੰਗ ਕਰਦੇ ਹੋ?
ਮੰਗਦਾ ਇਹਨੂੰ ਵਿਚਾਰੇ ਨੂੰ, ਗਰੀਬ ਨੂੰ ਯਾਰ ਕੋਈ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਸਰ, ਇਹ ਅੱਗ ਜੀ ਮੂਸਾ ਪਿੰਡ ਲੱਗੀ ਸੀਗੀ। ਸਾਨੂੰ ਦਸ ਵੱਜ ਕੇ ਬਾਈ ਮਿੰਟਾਂ ਤੇ ਕਾਲ ਆਈ ਸੀਗੀ ਵੀ ਕਣਕ ਦੇ ਟਾਂਗਰ ਨੂੰ ਅੱਗ ਲੱਗ ਚੁੱਕੀ ਆ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਸੀਗੀ। ਪਿੰਡ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਅੱਗ ਨੂੰ ਕੰਟਰੋਲ ਕੀਤਾ ਗਿਆ। ਲਗਭਗ ਅੱਧਾ ਕਿੱਲਾ ਕਣਕ ਦਾ ਤੇ ਸਾਢੇ ਅੱਠ ਕਿੱਲੇ ਟਾਂਗਰ ਦੇ ਆ ਜਿਹੜੇ ਉਹ ਸੜ ਚੁੱਕੇ ਆ ਪਹਿਲਾਂ।
ਇਹਦੇ 'ਚ ਮੈਂਬਰ ਨਾਜਰ ਸਿੰਘ ਦੀ ਅੱਧਾ ਕਿੱਲਾ ਕਣਕ ਮੱਚ ਗਈ ਹੈ, ਸੁਖਜੀਤ ਸਿੰਘ ਮਹਿੰਦਰ ਸਿੰਘ ਦਾ ਸਾਢੇ ਤਿੰਨ ਕਿੱਲੇ ਟਾਂਗਰ ਸੜ ਗਿਆ ਤੇ ਜਗਜੀਤ ਸਿੰਘ ਹਰਦਿਆਲ ਸਿੰਘ ਦਾ ਹੈਗਾ, ਉਹਨਾਂ ਦੇ ਪੰਜ ਕਿੱਲੇ ਵਾਂਗੂ ਟਾਂਗਰ ਸੜ ਕੇ ਸੁਆਹ ਹੋ ਗਿਆ ਸਰ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਾਣੀ ਦੀਆਂ ਜਿਹੜੀਆਂ ਮੰਗਵਾਈਆਂ ਗਈਆਂ?
ਸਰ, ਫਾਇਰ ਬ੍ਰਿਗੇਡ ਦੀ ਇੱਕ ਗੱਡੀ ਆਈ ਸੀਗੀ ਜੀ, ਉਦੋਂ ਪਹਿਲਾਂ ਪਿੰਡ ਦਾ ਸਹਿਯੋਗ ਸੀਗਾ, ਉਹਦੇ ਨਾਲ ਅੱਗ ਕੰਟਰੋਲ ਹੋ ਚੁੱਕੀ ਹੈ।
Chardikla time tv ਦੇ ਲਈ ਮਾਨਸਾ ਤੋਂ ਭਗਵੰਤ ਚਹਿਲ ਦੀ ਵਿਸ਼ੇਸ਼ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.